The NRI TV channel ਦੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ੍ਰੀ ਅਕਾਲ ਜੀ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ Lok Awaz. ਤੇ ਦਰਸ਼ਕੋ, ਅੱਜ ਤੋਂ ਨਵੇਂ ਜਿਹੜੇ ਅਪਰਾਧਿਕ ਕਾਨੂੰਨ ਨੇ ਉਹ ਲਾਗੂ ਹੋ ਰਹੇ ਨੇ, ਕਿਉਂਕਿ ਬੜਾ ਲੰਮਾ ਸਮਾਂ ਭਾਰਤ ਜਿਹੜਾ ਵਾ ਇੱਕ ਬਸਤੀ ਰਿਹਾ ਵਾ ਅੰਗਰੇਜ਼ਾਂ ਦੀ, ਬਰਤਾਨੀਆਂ ਦੀ, ਤੇ ਉਹਨਾਂ ਨੇ ਆਪਦੇ ਹਿਸਾਬ ਨਾਲ ਕਾਨੂੰਨ ਬਣਾਏ ਸੀ ਤੇ ਕਈ ਕਾਨੂੰਨ ਹਜੇ ਤੱਕ ਉਹੀ ਜਿਹੜੇ ਚੱਲੀ ਜਾਂਦੇ ਸੀਗੇ। ਤੇ ਹੁਣ ਅੱਜ ਤੋਂ ਉਹਨਾਂ ਦੀ ਥਾਂ ਤੇ ਜਿਹੜੇ ਤਿੰਨ ਨਵੇਂ ਕਾਨੂੰਨ ਲਾਗੂ ਹੋ ਰਹੇ ਨੇ, ਉਹ ਕਿੰਨਾ ਕੁ ਬਦਲਾਅ ਆਉਂਦਾ, ਕਿੰਨਾ ਕੁ ਲੋਕ ਉਹ ਤੋਂ ਸੰਤੁਸ਼ਟ ਹੁੰਦੇ ਨੇ, ਇਹ ਤਾਂ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਪਰ ਵੈਸੇ ਚੰਗੀ ਗੱਲ ਆ, ਜਿਹੜੀ ਉਹ ਅੰਗਰੇਜ਼ਾਂ ਦੀਆਂ ਬਣਾਏ ਹੋਏ ਕਾਨੂੰਨ ਸੀ ਉਹਨਾਂ ਨੂੰ ਬਦਲਣਾ ਬਹੁਤ ਜ਼ਰੂਰੀ ਸੀ। ਜਦੋਂ ਸੰਵਿਧਾਨ ਦੀ ਗੱਲ ਕਰਦੇ ਹਾਂ ਕਿ 26 ਜਨਵਰੀ 1950 ਨੂੰ ਸਾਡਾ ਸੰਵਿਧਾਨ ਲਾਗੂ ਹੋ ਗਿਆ, ਪਰ ਜੇ ਆਪਾਂ ਇੱਕ ਸੁਸਾਇਟੀ ਵੀ ਰਜਿਸਟਰ ਕਰਾਉਣੀ ਹੋਵੇ ਤੇ ਐਕਟ 1860 ਦਾ, ਜਦੋਂ ਨਵਾਂ ਸੰਵਿਧਾਨ ਲਾਗੂ ਹੋ ਗਿਆ ਫਿਰ ਪੁਰਾਣੇ ਐਕਟਾਂ ਦਾ ਕੀ ਵਿੱਚ ਰਹਿ ਗਿਆ? ਫਿਰ ਨਵੇਂ ਐਕਟ ਬਣਨੇ ਚਾਹੀਦੇ ਸੀ, ਨਵੇਂ ਦੇਸ਼ ਦੇ ਲੋਕਾਂ ਦੇ ਮੁਤਾਬਕ ਜਿਹੜੇ ਕਾਨੂੰਨ ਹੋਣੇ ਚਾਹੀਦੇ ਆ ਜਿਹਦੇ ਨਾਲ ਲੋਕਾਂ ਨੂੰ ਸਹੂਲਤ ਹੋਵੇ। ਤੇ ਜੇ ਇਸ ਪਾਸੇ ਨੂੰ ਇਹ ਤਿੰਨੇ ਕਾਨੂੰਨ ਚੱਲਦੇ ਨੇ ਤੇ ਚੰਗੀ ਗੱਲ ਆ, ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤ ਜਿਹੜੀ ਆ ਹੋਣੀ ਚਾਹੀਦੀ ਆ। ਤੇ ਦੂਸਰੀ ਪੱਖ ਕਿ ਆਪਾਂ ਜੇ ਵੇਖੀਏ ਸ਼੍ਰੋਮਣੀ ਅਕਾਲੀ ਦਲ ਦਾ, ਤੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਰਫੜ ਆ ਉਹ ਵੱਧਦਾ ਦਿਨੋਂ ਦਿਨ ਜਾ ਰਿਹਾ। ਅੱਜ ਸ੍ਰੀ ਅਕਾਲ ਤਖਤ ਸਾਹਿਬ ਤੇ ਬਾਗੀ ਧੜਾ ਜਿਹੜਾ ਪੇਸ਼ ਹੋਏਗਾ, ਕੀ ਉਹਦੇ ਵਿੱਚੋਂ ਨਿਕਲਦਾ ਇਹ ਤਾਂ ਬਾਅਦ 'ਚ ਪਤਾ ਲੱਗੇਗਾ। ਪਰ ਜਿਹੜੀ ਝੂੰਦਾਂ ਕਮੇਟੀ ਦੇ 16 ਜਿਹੜੇ ਉਹਦੇ ਨੁਕਤੇ ਸੀਗੇ ਉਹ ਜ਼ਰੂਰ ਸਾਂਝੇ ਕੀਤੇ ਨੇ, ਜਿਹਦੇ ਵਿੱਚ ਇਹ ਕਿਹਾ ਗਿਆ ਸੀਗਾ ਕਿ ਅਕਾਲੀ ਦਲ ਨੂੰ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਣਾ ਚਾਹੀਦਾ, ਤੇ ਜਿਸ ਤਰ੍ਹਾਂ ਸਿੱਖ ਸਟੂਡੈਂਟ ਫੈਡਰੇਸ਼ਨ ਪਹਿਲਾਂ ਇੱਕ ਹਰਾਵਲ ਦਸਤਾ ਸੀ ਅਕਾਲੀ ਦਲ ਦਾ, ਉਸ ਨੂੰ ਸੁਰਜੀਤ ਕੀਤਾ ਜਾਵੇ, ਤੇ ਜਿਹੜੀ ਸਟੂਡੈਂਟ ਆਰਗੇਨਾਈਜੇਸ਼ਨ ਉਹਨਾਂ ਨੇ ਬਣਾਈ ਸੀ ਬਾਅਦ ਵਿੱਚ ਸੋਹੀ, ਉਹਨੂੰ ਜਿਹੜਾ ਭੰਗ ਕੀਤਾ ਜਾਵੇ, ਤੇ ਜਿਹੜੇ ਸਾਬਤ ਸੂਰਤ ਸਿੱਖ ਜਿਹੜੇ ਜ਼ਿਲ੍ਹਾ ਜਥੇਦਾਰ ਹੋਣ ਤੇ ਉਹਨਾਂ ਨੂੰ ਚੋਣਾਂ ਲੜਨ ਤੇ ਵੀ ਉਹਨਾਂ ਤੇ ਪਾਬੰਦੀ ਹੋਵੇ, ਜ਼ਿਲ੍ਹੇ ਜਥੇਦਾਰਾਂ ਤੱਕ ਵੀ, ਤਾਂ ਹੀ ਜਿਹੜਾ ਲੋਕਾਂ ਦਾ ਵਿਸ਼ਵਾਸ ਆ ਸ਼੍ਰੋਮਣੀ ਅਕਾਲੀ ਦਲ ਜਿਹੜਾ ਜਿੱਤ ਸਕਦਾ। ਪਰ ਉਸ ਕਮੇਟੀ ਨੂੰ ਲਾਗੂ ਨਹੀਂ ਕੀਤਾ ਗਿਆ। ਉਹਦੇ ਵਿੱਚ ਇਹ ਵੀ ਹੈ ਕਿ ਜਿਹੜਾ ਪ੍ਰਧਾਨ ਦੋ ਵਾਰਾਂ ਪ੍ਰਧਾਨ ਬਣ ਜੇ ਤੇ ਉਸ ਤੋਂ ਬਾਅਦ ਉਹ ਪ੍ਰਧਾਨ ਨਾ ਬਣੇ, ਨਵੇਂ ਕਿਸੇ ਨੂੰ ਜਿਹੜਾ ਮੌਕਾ ਦਿੱਤਾ ਜਾਵੇ, ਤੇ ਇੱਕ ਕਮੇਟੀ ਬਣਾਈ ਜਾਵੇ ਟਿਕਟਾਂ ਵੰਡਣ ਵਾਸਤੇ ਵੀ, ਪਾਰਲੀਮੈਂਟ ਬੋਰਡ ਬਣਾਇਆ ਜਾਵੇ ਜਿਹੜੀ ਫੈਸਲਾ ਕਰੇ ਕਿ ਕਿਹੜੀ ਟਿਕਟ ਕਿਹੜੇ ਅਕਾਲੀ ਦਲ ਨੂੰ, ਕਿਹੜੇ ਵਰਕਰ ਨੂੰ ਦੇਣੀ ਹੈ, ਕਿਹੜੇ ਲੀਡਰ ਨੂੰ ਦੇਣੀ ਹੈ। ਤੇ ਚੰਗੀ ਗੱਲ ਸੀ ਇਹ ਜਿਹੜੀ ਕਮੇਟੀ ਦੀਆਂ ਰਿਪੋਰਟਾਂ ਸੀ ਉਹ ਲਾਗੂ ਨਹੀਂ ਕੀਤੀਆਂ ਗਈਆਂ। ਤੇ ਉਹਦੇ ਵਿੱਚ ਇਹ ਵੀ ਸੀਗਾ ਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਨੇ ਉਹਨਾਂ ਦਾ ਮਾਣ ਸਨਮਾਨ ਵੀ ਬਹੁਤ ਜ਼ਰੂਰੀ ਆ। ਇਹ ਸਾਰੀਆਂ ਗੱਲਾਂ ਬਾਤਾਂ ਨਾ ਹੋਣ ਕਰਕੇ ਹੀ ਅਕਾਲੀ ਦਲ ਜਿਹੜਾ ਅੱਜ ਕੱਲ੍ਹ ਵਿਖਰਿਆ ਹੋਇਆ ਨਜ਼ਰ ਆਉਂਦਾ ਤੇ ਲੋਕਾਂ ਦਾ ਵਿਸ਼ਵਾਸ ਜਿਹੜਾ ਅਕਾਲੀ ਦਲ ਤੋਂ ਉੱਠ ਗਿਆ ਵਾ। ਜੇ ਇਸੇ ਤਰ੍ਹਾਂ ਹੀ ਜਿਹੜਾ ਕਮੇਟੀ ਦੀਆਂ ਜਿਹੜੀਆਂ ਸਿਫਾਰਸ਼ਾਂ ਸੀ ਲਾਗੂ ਕਰ ਦਿੱਤੀਆਂ ਜਾਂਦੀਆਂ ਤੇ ਫਿਰ ਜਿਹੜਾ ਸੀ ਅਕਾਲੀ ਦਲ ਦਾ ਸ਼ਾਇਦ ਇਹ ਹਾਲਾਤ ਜਿਹੜੇ ਨਾ ਹੁੰਦੇ ਜਿਹੜੇ ਅੱਜ ਹੋਏ ਨੇ। ਸੋ ਇਸ ਕਰਕੇ ਇਹ ਬਹੁਤ ਜ਼ਰੂਰੀ ਆ ਵੀ ਜਿਹੜੀਆਂ ਕਮੇਟੀ ਦੀਆਂ ਰਿਪੋਰਟਾਂ ਸੀ ਉਹਨਾਂ ਨੂੰ ਜਿਹੜਾ ਲਾਗੂ ਕੀਤਾ ਜਾਂਦਾ ਤੇ ਜਿਹੜੇ ਇਹ ਹਾਲਾਤ ਅਕਾਲੀ ਦਲ ਦੇ ਹੋਏ ਨੇ ਉਹ ਨਾ ਹੁੰਦੇ। ਤੋ ਦਰਸ਼ਕੋ, ਬੜੀਆਂ ਗੱਲਾਂ ਨੇ ਵਿਚਾਰਨ ਵਾਲੀਆਂ, ਕਿਉਂਕਿ ਜਦੋਂ ਇੱਕ ਵਿਅਕਤੀ ਵਾਲੀ ਪਾਰਟੀ ਬਣ ਜਾਂਦੀ ਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜਿਸ ਵੱਡਾ ਬਾਦਲ ਸੀ ਤੇ ਉਹ ਵੀ ਇੱਕ ਲੀਡਰ ਵਾਲੀ ਪਾਰਟੀ, ਦੂਸਰਿਆਂ ਨੂੰ ਪੁੱਛਿਆ ਨਹੀਂ ਸੀ ਜਾਂਦਾ। ਤੇ ਇਸੇ ਤਰ੍ਹਾਂ ਜੇ ਹੁਣ ਸੁਖਬੀਰ ਆ ਤੇ ਸੁਖਬੀਰ ਦੀ ਚੱਲਦੀ ਆ ਪਾਰਟੀ, ਤਾਂ ਸਮੁੱਚੀ ਜਿਹੜੀ ਲੀਡਰਸ਼ਿਪ ਆ ਉਹ ਜਿਹੜੀ ਅਗਵਾਈ ਦੇਵੇ ਤੇ ਤਾਂ ਹੀ ਪਾਰਟੀਆਂ ਜਿਹੜੀਆਂ ਅੱਗੇ ਵਧਦੀਆਂ ਨੇ ਲੰਮੇ ਸਮੇਂ ਵਾਸਤੇ। ਜਦੋਂ ਵਨ ਮੈਨ ਪਾਰਟੀਆਂ ਬਣ ਜਾਂਦੀਆਂ ਨੇ, ਮੈਨੂੰ ਲੱਗਦਾ ਕਿ ਜੇ BJP ਦੀ ਇੰਨੀ ਸੱਟ ਵੱਜੀ ਆ, ਜਿਹੜੀ ਕਹਿੰਦੀ ਸੀ 400 ਪਾਰ ਤੇ 240 ਤੇ ਸਿਮਟ ਕੇ ਰਹਿ ਗਈ ਆ, ਉਹ ਵੀ ਇਹ ਸੀ ਵੀ ਹਰੇਕ ਗੱਲ ਨਾਲ ਮੋਦੀ ਦੀਆਂ ਗਰੰਟੀਆਂ, ਮੋਦੀ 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 ਮੋਦੀ। ਸਮੁੱਚੀ ਪਾਰਟੀ ਦੀ ਅਗਵਾਈ ਚੱਲਦੀ ਆ, ਪਾਰਟੀ ਸਿਧਾਂਤਾਂ ਦੇ ਨਾਲ ਚੱਲਦੀ ਆ, ਪਾਰਟੀ ਵਿਅਕਤੀਆਂ ਦੇ ਨਾਲ ਨਹੀਂ ਚੱਲਦੀ। ਇਸ ਕਰਕੇ ਜਿਹੜਾ ਸੋਚਣਾ ਵਿਚਾਰਨਾ ਚਾਹੀਦਾ ਸਾਰੀਆਂ ਪਾਰਟੀਆਂ ਨੂੰ। ਜਿਹੜੀਆਂ ਵਨ ਮੈਨ ਪਾਰਟੀਆਂ ਸੀ ਬਹੁਤਾ ਚਿਰ ਚੱਲੀਆਂ ਨਹੀਂ, ਕਿਉਂਕਿ ਨਵੀਂ ਲੀਡਰਸ਼ਿਪ ਬਹੁਤ ਜ਼ਰੂਰੀ ਆ। ਜੇ ਨਵੀਂ ਲੀਡਰਸ਼ਿਪ ਨਹੀਂ ਆਊਗੀ ਤੇ ਪਾਰਟੀ ਲੰਮਾ ਸਮਾਂ ਨਹੀਂ ਚੱਲੂਗੀ। ਹਰੇਕ ਇਨਸਾਨ ਨੇ ਕਿੰਨਾ ਕੁ ਚਿਰ ਜੀਣਾ ਹੁੰਦਾ, ਆਖਰ ਤਾਂ ਇਸ ਦੁਨੀਆ ਤੋਂ ਜਾਣਾ ਹੀ ਆ ਨਾ। ਤੇ ਇਸ ਕਰਕੇ ਇਹ ਜ਼ਰੂਰੀ ਆ ਕਿ ਸਾਂਝੀ ਲੀਡਰਸ਼ਿਪ ਪਾਰਟੀਆਂ ਵਾਸਤੇ ਚਾਹੀਦੀ ਆ, ਸਮੂਹਿਕ ਲੀਡਰਸ਼ਿਪ, ਤੇ ਸਾਰੀਆਂ ਪਾਰਟੀਆਂ ਦੇ ਵਿੱਚ ਜਮਹੂਰੀਅਤ ਹੋਵੇ ਤੇ ਤਾਂ ਹੀ ਪਾਰਟੀਆਂ ਲੰਮੇ ਸਮੇਂ ਵਾਸਤੇ ਅੱਗੇ ਵਧ ਸਕਦੀਆਂ। ਇਹੀ ਘਾਟ ਜਿਹੜੀ ਅਕਾਲੀ ਦਲ ਦੇ ਵਿੱਚ ਰਹੀ ਆ ਤੇ ਅਕਾਲੀ ਦਲ ਨੂੰ ਜਿਹੜੀ ਹੁਣ ਸੱਟ ਆ ਉਹ ਲੱਗੀ ਆ। ਤੇ ਹਜੇ ਵੀ ਜਿਹੜੇ ਪ੍ਰਧਾਨ ਸਾਹਿਬ ਨੇ ਸੁਖਬੀਰ ਸਿੰਘ ਬਾਦਲ ਜੀ, ਉਹ ਇਸ ਪਾਸੋਂ ਜਿਹੜਾ ਹਜੇ ਆਪਾਂ ਕਹਿ ਸਕਦੇ ਹਾਂ ਵੀ ਕਮੇਟੀ ਦੀਆਂ ਜਾਂ ਜਿਹੜਾ ਧੜਾ ਇਹ ਗੱਲ ਕਹਿ ਰਿਹਾ ਕਿ ਉਹ ਝੂੰਦਾਂ ਕਮੇਟੀ ਦੀਆਂ ਜਿਹੜੀਆਂ ਸਿਫਾਰਸ਼ਾਂ ਉਹ ਲਾਗੂ ਕੀਤੀਆਂ ਜਾਣ ਤੇ ਉਹਨਾਂ ਨੂੰ ਕੋਈ ਲੜ ਨਹੀਂ ਫੜਾ ਰਹੇ। ਇਸੇ ਕਰਕੇ ਅੱਜ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਇਕੱਠ ਹੋਣਾ ਵਾ ਉਹਨਾਂ ਲੀਡਰਾਂ ਦਾ, ਉਹਦੇ ਵਿੱਚੋਂ ਇੱਕ ਨਵੀਂ ਪਾਰਟੀ ਬਣਦੀ ਆ ਜਾਂ ਉਸੇ ਪਾਰਟੀ ਨੂੰ ਉਹ ਆਪਣੀ ਪਾਰਟੀ ਸਮਝਦੇ ਆ ਤੇ sukhbir badal ਨੂੰ ਬਾਹਰ ਕੱਢਦੇ ਆ, ਕੀ ਹੁੰਦਾ ਵਾ ਇਹ ਸ਼ਾਮ ਤੱਕ ਕਲੀਅਰ ਹੋ ਸਕਦਾ ਜਾਂ ਕੱਲ੍ਹ ਤੱਕ ਕਲੀਅਰ ਹੋ ਜਾਊਗਾ ਕਿ ਕਿਸ ਪਾਸੇ ਨੂੰ ਉਹ ਜਿਹੜਾ ਧੜਾ ਵਾ ਚੱਲਦਾ ਵਾ। ਪਰ ਇਹ ਆ ਵੀ ਜੇ ਪੰਜਾਬੀਆਂ ਦੀ ਨਬਜ਼ ਤੇ ਨਾ ਟੰਡੋਲੀ ਗਈ ਤੇ ਫਿਰ ਕਿਸੇ ਵੀ ਪਾਰਟੀ ਦਾ ਇਹੀ ਹਾਲਾਤ ਹੋਵੇਗਾ। ਜਿਵੇਂ ਹੁਣ ਹਾਕਮ ਧਿਰ ਉਹ ਵੀ ਹੁਣ ਬੜਾ ਕੁਛ ਕਰਦੀ ਆ, ਚੰਗੀ ਗੱਲ ਆ। ਹੁਣ ਕਿ ਉਹਨਾਂ ਨੇ ਕਿਹਾ ਕਿ ਜਿਹੜੀਆਂ ਸਾਡੀਆਂ ਸੜਕਾਂ ਨੇ ਉਹਨਾਂ ਤੇ ਸ਼ਹੀਦਾਂ ਦੇ ਬੁੱਤ ਲਾਏ ਜਾਣਗੇ, ਦੇਸ਼ ਭਗਤਾਂ ਦੇ ਬੁੱਤ ਲਾਏ ਜਾਣਗੇ, ਚੰਗੀ ਗੱਲ ਆ। ਇਤਿਹਾਸ ਦਾ ਥਾਂ ਥਾਂ ਤੇ ਜਿਹੜਾ ਪ੍ਰਚਾਰ ਹੋਣਾ ਚਾਹੀਦਾ ਵਾ। ਪਰ ਫਿਰ ਵੀ ਜਿਹੜੀਆਂ ਮੁੱਖ ਮੰਗਾਂ ਸੀਗੀਆਂ ਪੰਜਾਬ ਦੀਆਂ, ਉਹਨਾਂ ਵੱਲ ਜਿਹੜੀ ਹਾਕਮ ਧਿਰ ਨੇ ਧਿਆਨ ਨਾ ਦੇਣ ਕਰਕੇ ਤੇ ਉਹਨਾਂ ਨੂੰ ਖਮਿਆਜਾ ਵੀ ਤਰਨਾ ਪਿਆ ਵਾ ਪਾਰਲੀਮੈਂਟ ਚੋਣਾਂ ਦੇ ਵਿੱਚ, ਕਿਉਂਕਿ ਇੱਕ ਤਾਂ ਬੇਅਦਬੀਆਂ ਦਾ ਮਸਲਾ ਸੀਗਾ, ਨਸ਼ਿਆਂ ਦਾ ਮਸਲਾ ਵਾ, ਬੇਰੁਜ਼ਗਾਰੀ ਦਾ ਮਸਲਾ ਵਾ, ਸਾਡੇ ਜਿਹੜੇ ਬੰਦੀ ਸਿੰਘ ਨੇ ਜਿਹੜੇ ਆਪਣੀ ਸਜ਼ਾ ਪੂਰੀ ਕਰ ਚੁੱਕੇ ਨੇ ਉਹਨਾਂ ਦੀ ਰਿਹਾਈ ਦਾ ਮਸਲਾ ਵਾ, ਕਿਉਂਕਿ ਸੰਵਿਧਾਨ ਦੇ ਮੁਤਾਬਕ ਜੇ ਉਹਨਾਂ ਨੇ ਕੋਈ ਗੁਨਾਹ ਕੀਤਾ ਤੇ ਉਹਨਾਂ ਨੇ ਆਪਦੀ ਸਜ਼ਾ ਭੁਗਤ ਲਈ ਤੇ ਉਹਨਾਂ ਨੂੰ ਰਿਹਾ ਕਰ ਦੇਣਾ ਚਾਹੀਦਾ। ਲੰਮਾ ਸਮਾਂ ਉਹਨਾਂ ਨੂੰ ਜਿਹੜਾ ਰਿਹਾ ਨਹੀਂ ਕੀਤਾ ਜਾ ਰਿਹਾ।
ਇਹ ਜਿਹੜੇ ਮਸਲੇ ਸੀ ਪੰਜਾਬ ਦੇ, ਇਹ ਅੱਜ ਵੀ ਉਵੇਂ ਦੇ ਉਵੇਂ ਕਾਇਮ ਨੇ। ਠੀਕ ਆ, ਛੋਟੀਆਂ ਮੋਟੀਆਂ ਜਿਹੜੀਆਂ ਗੱਲਾਂ ਨੇ, ਬਿਜਲੀ ਵਾਲਾ ਸੀਗਾ, ਹੋਰ ਆ ਕੁਝ ਥੋੜ੍ਹੀਆਂ ਬਹੁਤੀਆਂ ਨੌਕਰੀਆਂ ਦਿੱਤੀਆਂ ਨੇ, ਪਰ ਇੰਨੀਆਂ ਕੁ ਨੌਕਰੀਆਂ ਨਾਲ ਪੰਜਾਬੀਆਂ ਦਾ ਮੈਨੂੰ ਲੱਗਦਾ ਗੁਜ਼ਾਰਾ ਨਹੀਂ ਹੁੰਦਾ। ਉਹਦੇ ਵਿੱਚੋਂ ਬਹੁਤੇ ਨੌਕਰੀਆਂ ਇਹੀ ਆ ਜਿਹੜੀਆਂ ਪੱਕੀਆਂ ਕਰਤੀਆਂ, ਜਿਹੜੀਆਂ ਪਹਿਲਾਂ ਹੀ ਨੌਕਰੀ ਸੀ, ਚਲੋ ਘੱਟ ਤਨਖਾਹ ਸੀ, ਵੱਧ ਗਈ ਉਹਨਾਂ ਦੀਆਂ। ਪਰ ਬਹੁਤ ਸਾਰੇ ਮਹਿਕਮਿਆਂ ਦੇ ਵਿੱਚ ਹਜੇ ਵੀ ਅਸਾਮੀਆਂ ਬਹੁਤ ਸਾਰੀਆਂ ਖਾਲੀ ਨੇ, ਉਹ ਵੀ ਭਰਨ ਦੀ ਗੱਲ ਆ। ਸ਼ਾਇਦ Bhagwant Mann ਜੀ ਉਸ ਬਾਰੇ ਵੀ ਸੋਚਣ, ਕਿਉਂ ਜਿਹੜਾ ਇਹ 3 ਸੀਟਾਂ 'ਤੇ ਹੀ ਗੁਜ਼ਾਰਾ ਕਰਨਾ ਪਿਆ ਵਾ ਆਮ ਆਦਮੀ ਪਾਰਟੀ ਨੂੰ, ਇਹ ਵੀ ਸੋਚਣ ਦੀ ਲੋੜ ਆ। ਤੇ ਜੇ ਉਹ ਸਹੀ ਤਰ੍ਹਾਂ ਨਾਲ ਰਿਵਿਊ ਕਰਨਗੇ, ਉਹਦੇ ਬਾਰੇ ਸੋਚਣਗੇ, ਵਿਚਾਰਨਗੇ, ਜਾਂ ਲੀਡਰ ਜਿਹੜੇ ਨੇ ਉਹਨਾਂ ਦੇ ਵਰਕਰ ਨੇ ਉਹਨਾਂ ਨੂੰ ਪੁੱਛਣਗੇ, ਤੇ ਜੇ ਠੀਕ ਆ ਇੱਕ ਸੋਸ਼ਲ ਨੈਟਵਰਕ 'ਤੇ ਹੀ ਤੁਸੀਂ ਨਿਰਭਰ ਰਹਿਣਾ, ਤੇ ਫਿਰ ਮੈਨੂੰ ਲੱਗਦਾ ਕਿ ਜਿਹੜੀ ਆਮ ਆਦਮੀ ਪਾਰਟੀ ਆ ਜ਼ਿਆਦਾ ਚਿਰ ਪੰਜਾਬ ਦੇ ਵਿੱਚ ਸਰਵਾਈਵ ਨਹੀਂ ਕਰ ਸਕਦੀ। ਜੇ ਨਵੇਂ ਲੀਡਰ ਨਹੀਂ ਆਉਣਗੇ, ਨਵੇਂ ਬੰਦੇ ਵਿੱਚ ਨਹੀਂ ਆਉਣਗੇ, ਜਾਂ ਕੋਈ ਵੀ ਪਾਰਟੀ ਆ, ਭਾਵੇਂ ਆਮ ਆਦਮੀ ਪਾਰਟੀ ਆ ਜਾਂ ਕੋਈ ਹੋਰ ਆ, ਲੰਮਾ ਸਮਾਂ ਨਹੀਂ ਚੱਲ ਸਕਦੀ। ਸੋ ਦਰਸ਼ਕੋ, ਹਾਕਮ ਧਿਰ ਨੂੰ ਵੀ ਸੋਚਣਾ ਚਾਹੀਦਾ ਕਿ ਕਿਉਂ ਸਾਡੇ ਤੇ ਲੋਕਾਂ ਨੇ ਵਿਸ਼ਵਾਸ ਨਹੀਂ ਕੀਤਾ, ਕਿਹੜੀਆਂ ਸਾਡੇ ਵਿੱਚ ਘਾਟਾਂ ਕਮਜ਼ੋਰੀਆਂ ਸੀਗੀਆਂ ਤੇ ਜਿਨ੍ਹਾਂ ਦਾ ਕਰਕੇ ਅਸੀਂ ਜਿਹੜਾ ਪਛੜ ਗਏ ਹਾਂ। ਤੇ ਹੋਰ ਵੀ ਜਿਹੜੇ ਚੰਗੇ ਫੈਸਲੇ ਆ ਸਰਕਾਰ ਨੂੰ ਲੈਣੇ ਚਾਹੀਦੇ, ਜਿਹੜੇ ਚਿਰਾਂ ਤੋਂ ਲਟਕਦੇ ਆ। ਚੰਡੀਗੜ੍ਹ ਦਾ ਮਸਲਾ ਬੜੇ ਚਿਰ ਦਾ ਲਟਕ ਰਿਹਾ, ਉਹਦੇ ਬਾਰੇ ਕਿਸੇ ਵੀ ਪਾਰਟੀ ਦਾ ਕੋਈ ਧਿਆਨ ਨਹੀਂ ਹੈ। ਤੇ ਖਾਸ ਕਰਕੇ ਜਿਹੜਾ ਬੇਰੁਜ਼ਗਾਰੀ ਦਾ ਮਸਲਾ, ਸਾਡੇ ਵਿਦੇਸ਼ਾਂ ਨੂੰ ਨੌਜਵਾਨ ਜਿਹੜੇ ਧੜਾ ਧੜ ਭੱਜ ਰਹੇ ਨੇ, ਸਾਡੇ ਕਾਲਜ ਖਾਲੀ ਹੋ ਰਹੇ ਨੇ, ਯੂਨੀਵਰਸਿਟੀਆਂ ਸਾਡੀਆਂ ਖਾਲੀ ਹੋ ਰਹੀਆਂ ਨੇ, ਇਹ ਬੜੇ ਅਹਿਮ ਸਵਾਲ ਨੇ ਜਿਹੜੇ ਜਿਨ੍ਹਾਂ ਦੇ ਜਵਾਬ ਪੰਜਾਬ ਦੀ ਧਰਤੀ ਮੰਗਦੀ ਆ, ਪੰਜਾਬ ਦੇ ਲੋਕ ਮੰਗਦੇ ਆ। ਸੱਤਾ ਦੇ ਵਿੱਚ ਕੋਈ ਵੀ ਪਾਰਟੀ ਹੋਵੇ, ਇਹਨਾਂ ਸਵਾਲਾਂ ਦੇ ਜਵਾਬ ਜ਼ਰੂਰ ਦੇਣੇ ਪੈਣਗੇ। ਇਹ ਜਿਹੜੇ ਮਸਲੇ ਆ ਉਹ ਜ਼ਰੂਰ ਹੱਲ ਕਰਨੇ ਪੈਣਗੇ, ਉਹਨਾਂ ਚਿਰ ਸਰਨਾ ਨਹੀਂ। ਸੋ ਦਰਸ਼ਕੋ, ਇਹ ਸੀ ਪ੍ਰੋਗਰਾਮ Lok Awaz. ਇਹ ਪ੍ਰੋਗਰਾਮ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ, ਜ਼ਰੂਰ ਸਾਡੇ ਕਮੈਂਟ ਬਾਕਸ ਦੇ ਵਿੱਚ ਲਿਖਿਆ ਕਰੋ। ਮੈਨੂੰ ਸੰਤੋਖ ਸਿੰਘ ਪੰਨੂ ਨੂੰ ਇੱਥੇ ਦਿਓ ਆਗਿਆ। ਸਤਿ ਸ੍ਰੀ ਅਕਾਲ।